ਨਵਾਂਸ਼ਹਿਰ 'ਚ ਸਕੂਲੀ ਬੱਚੇ ਨੇ ਕਿਡਨੈਪਿੰਗ ਦਾ ਡਰਾਮਾ ਰਚਿਆ ਹੈ। ਦਸ ਸਾਲਾ ਬੱਚੇ ਨੇ ਆਪਣੀ ਕਿਡਨੈਪਿੰਗ ਦਾ ਪੂਰਾ ਡਰਾਮਾ ਰਚਿਆ। ਸਕੂਲ ਦੇ ਟੀਚਰਾਂ ਨੂੰ ਪੜ੍ਹਾਈ ਦੇ ਲਈ ਪ- ਭਾਜੜਾਂ ਪੈ ਗਈਆਂ ਤੇ ਪੁਲਿਸ ਨੇ ਕੁਝ ਹੀ ਘੰਟਿਆਂ 'ਚ ਆ ਕੇਸ ਨੂੰ ਸੁਲਝਾ ਲਿਆ। facebook ਅਤੇ youtube ਤੇ ਕਿਡਨੈਪਿੰਗ ਦੀ ਸਟੋਰੀ ਦੇਖੀ ਬੱਚੇ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਮਾਂ ਨਾਲ ਰਹਿਣ ਦੇ ਲਈ ਬੱਚੇ ਨੇ ਕਿਡਨੈਪਿੰਗ ਦਾ ਝੂਠਾ ਡਰਾਮਾ ਰਚਿਆ ਤੇ ਦੂਜਾ ਵਿਆਹ ਕਰਵਾ ਕੇ ਬੱਚਿਆਂ ਨੂੰ ਛੱਡ ਗਈ ਸੀ ਮਾਂ। ਫਿਲਹਾਲ ਇਹ ਬੱਚੇ ਆਪਣੇ ਪਿਤਾ ਦੇ ਕੋਲ ਰਹਿੰਦੇ ਨੇ ਤੇ ਪਿੰਡ ਬਲਾਚੌਰ ਦੇ ਭੇਡਾ ਪ੍ਰਾਇਮਰੀ ਸਕੂਲ 'ਚ ਆ ਬੱਚਾ ਪੜ੍ਹਦਾ ਹੈ। ਤਸਵੀਰ ਤੁਸੀਂ ਵੇਖ ਪਾ ਰਹੇ ਹੋ ਬਲਰ ਕਰਕੇ। ਇਸ ਸਭ ਦੇ ਚਲਦੇ ਆਹੀ ਉਹ ਬੱਚਾ ਹੈ ਜਿਸਨੇ ਆਪਣੀ ਕਿਡਨੈਪਿੰਗ ਦਾ ਡਰਾਮਾ ਰਚਿਆ ਸੀ। ਸਕੂਲ ਦੇ ਟੀਚਰਾਂ ਨੂੰ ਭਾਜੜਾਂ ਪੈ ਗਈਆਂ, ਅਫੜਾ ਦਫੜੀ ਮਚ ਗਈ ਕਿ ਬੱਚਾ ਆਖਿਰ ਗਿਆ ਕਿੱਥੇ, ਕਿਸਨੇ ਉਸ ਨੂੰ ਕਿਡਨੈਪ ਕੀਤਾ। ਪਰ ਪੁਲਿਸ ਨੇ ਕੁਝ ਹੀ ਘੰਟਿਆਂ 'ਚ ਆ ਜੋ ਪੂਰਾ ਮਾਮਲਾ ਸੀ ਉਸ ਨੂੰ ਸੁਲਝਾ ਲਿਆ। ਬੱਚੇ ਦਾ ਕਹਿਣਾ ਹੈ ਕਿ facebook ਅਤੇ youtube ਤੇ ਕਿਡਨੈਪਿੰਗ ਦੀ ਸਟੋਰੀ ਉਸਨੇ ਦੇਖੀ ਸੀ। ਮਾਂ ਦੇ ਨਾਲ ਰਹਿਣ ਦੇ ਲਈ ਬੱਚੇ ਨੇ ਕਿਡਨੈਪਿੰਗ ਦਾ ਝੂਠਾ ਡਰਾਮਾ ਰਚਿਆ ਸੀ। ਇਸ ਸਭ ਦੇ ਚਲਦੇ ਆ ਪੁਲਿਸ ਦੇ ਵੱਲੋਂ ਇਸ ਕੇਸ ਨੂੰ ਕੁਝ ਹੀ ਘੰਟਿਆਂ 'ਚ ਸੁਲਝਾ ਲਿਆ ਗਿਆ। ਪਰ ਮਾਨਸਿਕ ਸਥਿਤੀ ਜੇ ਅਸੀਂ ਬੱਚੇ ਦਾ ਜ਼ਿਕਰ ਕਰੀਏ, ਕਿਉਂਕਿ ਮਾਪਿਓ ਅੱਡ-ਅੱਡ ਹੋ ਚੁੱਕੇ ਸੀ, ਡਿਵੋਰਸ ਉਹਨਾਂ ਦੇ ਵੱਲੋਂ ਲਿਆ ਗਿਆ। ਹਾਲਾਂਕਿ ਬੱਚਾ ਆਪਣੀ ਮਾਂ ਦੇ ਨਾਲ ਰਹਿਣਾ ਚਾਹੁੰਦਾ ਸੀ, ਜਿਸ ਸਭ ਦੇ ਚਲਦੇ ਉਸ ਦੇ ਵੱਲੋਂ ਆ ਝੂਠੀ ਕਿਡਨੈਪਿੰਗ ਦੀ ਸਟੋਰੀ ਰਚੀ ਗਈ।
ਮੈਂ ਤਾਂ ਜੀ ਪ੍ਰਸ਼ਾਸਨ ਦਾ ਸਭ ਤੋਂ ਪਹਿਲਾਂ ਬਹੁਤ ਧੰਨਵਾਦੀ ਹਾਂ, ਕਿਉਂ ਸਾਡਾ ਅਸੀਂ ਇਸ ਮਸਲੇ ਨੂੰ ਬੜਾ ਗੰਭੀਰਤਾ ਨਾਲ ਲਿਆ। ਸਵੇਰੇ ਜਦੋਂ ਮੈਨੂੰ ਪਤਾ ਲੱਗਿਆ ਨਾ ਵੀ ਇੱਦਾਂ ਦਾ ਹੋ ਗਿਆ, ਤੇ ਅਸੀਂ ਪਹਿਲਾਂ ਖੁਦ ਇਹਨੂੰ ਬੱਚੇ ਨੂੰ ਬਹੁਤ ਵਾਰੀ ਪੁੱਛਿਆ ਕਿ ਅਸੀਂ ਪ੍ਰਸ਼ਾਸਨ ਨੂੰ ਵੀ ਹੈਰਾਨ ਨਾ ਕਰੀਏ, ਕਿਉਂਕਿ ਦੇਖੋ ਕਿੰਨੀ ਪਰੇਸ਼ਾਨੀ ਹੋਈ ਹੈ। ਸਾਰੇ ਇਲਾਕੇ 'ਚ ਇੱਕ ਵਾਰ ਨਾ ਤਹਿਲਕਾ ਮਚ ਗਿਆ। ਤੇ ਅਸੀਂ ਇਹਨੂੰ ਬੜੀ ਵਾਰ ਪੁੱਛਿਆ, ਪਰ ਇਸ ਬੱਚੇ ਦੇ ਪਤਾ ਨਹੀਂ ਦਿਮਾਗ ਦੇ ਵਿੱਚ ਕਿਆ ਸੋਚ ਤੀ। ਤੇ ਅਸੀਂ ਤਾਂ ਡੀਐਸਪੀ ਸਾਹਿਬ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਛੇਤੀ ਸਾਡਾ ਮਸਲਾ ਹੱਲ ਕਰਤਾ। ਤੇ।
ਤੇ ਮੈਂ ਮੌਕੇ ਤੇ ਆਇਆ ਤਾਂ ਸਾਰੀ ਅਸੀਂ ਜਦੋਂ ਤਫਤੀਸ਼ ਕਰੀ ਹੈ, ਪਤਾ ਕਰਿਆ ਤਾਂ ਇਹ ਇੱਦਾਂ ਨਾ ਅ, ਜਿਹੜੀ ਮਦਰ ਹੈ ਉਹ ਕਿਸੇ ਹੋਰ ਨਾਲ ਮੈਰਿਜ ਹੋਈ ਵੀ ਹੈ ਤੇ ਉਹਦੇ ਕੋਲ ਰਹਿਣਾ ਚਾਹੁੰਦਾ ਹੈ, ਆਪਣੇ ਫਾਦਰ ਨਾਲ ਨਹੀਂ ਰਹਿਣਾ ਚਾਹੁੰਦਾ। ਉਹਦੇ ਕਰਕੇ ਮੈਂ ਸਾਰਾ ਇਹ ਡਰਾਮਾ।
ਹੁਣ ਇਹ ਅਸਲ ਬਕੂਆ ਕੀ ਗੱਲਬਾਤ ਹੋਈ ਆ? ਤੁਸੀਂ ਇੱਥੇ ਪ- ਇਹਨਾਂ ਨੇ ਕੀ ਦੱਸੇ ਬੱਚਿਆਂ ਨੇ ਜਾਂ ਟੀਚਰਾਂ ਨੇ?
ਬੱਚਾ ਮੰਨਦਾ ਵੀ ਮੈਂ ਆਪਣੀ ਮਦਰ ਕੋਲ ਜਾਣਾ ਚਾਹੁੰਦਾ।
ਤੇ ਇਹ ਜਿਹੜੀ ਇਹਨੇ ਕੀਤੀ ਹੈ ਇਸ ਤਰ੍ਹਾਂ ਦੀ ਗੱਲਬਾਤ ਆ ਜਿਹੜੀ ਹੋਈ ਆ ਵੀ ਕਿਡਨੈਪ ਕਰ ਲਿਆ, ਇਹ ਇਹਦੀ ਆਪਣੀ ਸੋਚ ਹੈ ਜਾਂ?
ਆਪਣੀ ਸੋਚ ਹੈ, ਚਲੋ ਬੱਚਾ ਹੈ, ਇਸ ਕਰਕੇ ਆਪਾਂ ਨੂੰ।